ਇਹਦਾ ਵੇਚਤੀ ਅਸੀਂ।
ਆਹ ਤਾਂ ਕੱਦ ਨਹੀਂ ਮਰਦੀ ਆ ਉਹਦਾ ਪੱਠ। ਮੈਂ ਕਿਹਾ ਦੱਸ।
ਆਹਾ।
ਖੀਰੀ ਪੱਠ, ਦੁੱਧ ਦੇ ਦੰਦ ਨਹੀਂ, ਵੇਖ ਇੱਧਰ।
ਤੂੰ ਕਹਿ ਦੇ, ਕਹਿ ਦੇ, ਕਹਿ ਦੇ।
ਬੋਲ, ਬੋਲ।
ਦੁੱਧ ਵਾਲੇ ਦੰਦ ਆ ਜੀ।
ਦੱਸ ਦੇ।
7000 ਦੀ ਪਾ ਲੈਣਾ।
ਆ ਬੱਕਰੀ ਆ ਬਾਈ, ਖੀਰੀ, ਪਹਿਲਾ ਸੂਆ ਹੈ।
ਬਾਈ ਆ ਜਿੰਨਾ
ਗੇਜੇ ਖਾਲਸੇ ਦੀ ਆ।
ਤੂੰ ਕੀ ਮੰਗਿਆ?
ਪਾਸੇ ਕਰਕੇ ਸਮਝਾ ਬਾਈ ਨੂੰ ਵੀ, ਤੈਨੂੰ ਮੈਂ ਸਮਝਾਉਣਾ। ਕੀ ਲਾਇਆ ਬਾਈ ਆਪਣਾ?
ਬਾਈ ਇਹਨੇ 15 ਮੰਗੇ, ਮੈਂ 7000 ਲਾਤਾ ਬਾਈ ਯਾਰ, ਪਹਿਲੀ ਛੱਟੀ ਯਾਰ ਬਾਈ ਯਾਰ।
ਬੀਟਲਾਂ ਦੀ ਬਾਈ ਇਹ।
ਕੋਈ ਇਹਨੂੰ ਘੱਟ ਨਹੀਂ ਲਾਇਆ ਮੈਂ ਨਹੀਂ ਯਾਰ।
ਕੋਈ ਨਹੀਂ, ਕੋਈ ਨਹੀਂ।
ਕੀ ਆਂਦਾ ਹੁਣ ਉਹ?
ਆਂਹਦਾ ਮੈਂ ਉੱਚੀ ਖਰੀਦੀ ਹੈ, ਮੈਂ ਕਿਹਾ ਵੀ ਅਗਲੇ ਦਾ ਹੁਣ
ਪਤਾ ਹੀ ਆ ਖਰੀਦੀ ਦਾ, ਤੈਨੂੰ ਕਿਹੜਾ ਪਤਾ ਨਹੀਂ।
ਇਹ ਨਹੀਂ ਪਤਾ ਲੱਗਦਾ ਕਿੱਥੇ ਕੀ ਹੋ ਜਾਣਾ ਹੈ। ਹੋ ਜੇ ਵੱਧ ਜਾਂਦਾ ਤਾਂ ਫੇਰ ਕਿਹੜਾ ਆਪਾਂ ਕਿਸੇ ਨੂੰ ਵੰਡ ਦੇਣੇ ਸੀ।
ਯਾਰ ਬਾਬਾ।
ਇਹ ਕਿਹੜਾ ਇਹਨੇ ਕੱਲੀ ਖਰੀਦੀ ਆ?
ਹਾਂ ਬੋਲ, ਸਮਝਾ ਇਹਨੂੰ।
ਇਹਨੂੰ ਤਾਂ ਸਮਝਾਇਆ ਹੀ ਆ, ਉਹ ਦੱਸੇ ਲਾਈਨ ਤੇ ਆ ਜੇ।
ਆ ਬਈ ਲਾਈਨ ਤੇ ਜਥੇਦਾਰ, ਇੱਧਰ ਆ।
ਉਹ ਲਾਈਨ ਤੇ ਫਿਰ ਯਾਰ 14 ਦੀ ਦੇ ਦਿੰਨੇ ਫਿਰ ਹੋਰ।
ਉਧਰ ਸਾਹਮਣੇ ਚੱਲ। ਸਾਹਮਣੇ ਚੱਲ, ਸਾਹਮਣੇ, ਸਾਹਮਣੇ।
ਹੋਰ ਦੱਸ ਕੀ।
ਚਲ ਉਹਨੇ 6 ਲਾਇਆ ਤਾਂ 6500 ਦੀ ਦੇ ਦੇ। ਕਿੰਨੇ ਮੰਗਦਾ?
ਮੈਂ ਤਾਂ 15 ਮੰਗਿਆ।
ਲੈਂਦਾ ਕਿਹੜਾ ਆ?
ਆ ਬਾਈ ਲੈਂਦਾ ਮਲਕੀਤ।
ਅੱਛਾ।
ਛੱਤਿਆਣੇ ਵਾਲਾ।
ਅੱਛਾ, ਅੱਛਾ। ਛੱਤਿਆਣੇ ਵਾਲਾ।
ਕੀ ਲਾਇਆ ਮਲਕੀਤ?
7000 ਦਾ ਬਾਈ। ਕਾਫੀ ਬਾਹਰ ਥੋੜਾ।
ਮਲਕੀਤ ਉਵੇਂ ਤਾਂ ਬਹਿ ਜਾ ਕਰੋ।
ਉਹ ਮੈਂ ਫੇਰ ਹੀ ਬੈਠਾ ਲੈ।
ਕਮਾਈ ਮਲਕੀਤ।
ਕਿਵੇਂ ਬਹਿ ਗਿਆ ਸੀ?
ਮੈਂ ਤਾਂ ਕਿਹੜੇ ਵਿੱਚ
ਲਓ ਬਈ ਸੌਦਾ 90% ਤਾਂ ਹੋਇਆ ਹੀ ਪਿਆ, 10% ਦੀ ਅੜੀ ਆ।
ਨੇੜੇ ਹੀ ਆ।
10 ਨਹੀਂ,
ਥੋੜੀ ਜਿਹੀ ਘੁਸਦੀ ਆ ਜੀ।
ਓਏ ਇੱਥੇ ਆ ਜਾਓ ਓਏ, ਤੇ ਮੱਥਾ ਮਾਰੀ ਜੰਨੇ ਅਸੀਂ।
ਅਸੀਂ ਬੱਕਰੀ ਨਾਲ ਮੱਥਾ ਮਾਰੀ ਜਾਂਦੇ ਆ, ਉਹ ਉੱਥੇ ਹੀ ਖੜੇ ਆ।
ਇਹ ਜਦੋਂ ਵੇਚਣ ਤੇ ਆ ਜੇ ਤਾਂ ਹੀ ਵੇਚ ਦੂਏ ਤੇ ਨਹੀਂ, ਇਹਨੇ ਅੜਿਆ ਰਿਹਾ ਤਾਂ ਅੜਿਆ ਹੀ ਰਹਿਣਾ।
ਉਹ ਵੀ ਡਾਇਲੌਗ ਤੁਹਾਨੂੰ ਦੱਸ ਦਿੰਦਾ।
ਹਾਂ।
ਮੈਨੂੰ ਨਾ ਮਾਰਦੀ ਭਰਾਵਾ।
ਪਤਾ ਨਹੀਂ ਮਰੇ ਕਿ ਜਿਉਂਦੇ।
ਹਾਂ ਬਾਈ, ਉਰੇ ਨੂੰ ਮੂੰਹ ਕਰਕੇ ਲਾਈਂ, ਉਧਰਲੇ ਪਾਸੇ ਹੋ।
ਹਾਂ, ਮੂੰਹ ਬਾਈ ਇਹ ਨਹੀਂ ਕਰ।
ਐ ਨਹੀਂ ਖੜੀ ਜਾਂਦਾ।
ਹਾਂ।
ਖਾਲਸੇ ਵਾਂਗੂ। ਹਾਂ, ਜਾਂ ਐ ਕਰੂ ਜਾਂ ਐ ਕਰੂ।
ਭਰਾਵਾ ਫੀਡ ਕੋ
ਬਣੀ ਬਣੀ ਜਾਂਦੇ ਵੀਡੀਓ, ਮੈਂ ਕਿਹੜਾ ਪੁੱਠਾ ਬੋਲਿਆ ਕੁਛ?
ਉਹਦੇ ਵੀ ਝੋਲੀ ਕਰਦਾ ਸੀ ਇਹ।
ਹਿਸਾਬ ਨਾਲ ਕੀ ਯਾਰ?
ਪਹਿਲਾਂ ਜੀ ਬਾਠਾ ਜੀ ਸੂਪ ਥੋੜਾ ਦੇਣਾ, ਹੋਰ ਕੀ, ਪੱਲਿਓਂ ਨਹੀਂ ਪੈਂਦੇ।
ਪੱਲਿਓਂ ਪਾ ਕੇ
ਉਹ ਦੂਜੀ ਕੱਢੂਗੀ।
ਕਿਉਂ ਨਹੀਂ ਕੱਢੂ? ਲਾਓ ਦੇ ਦੇ।
ਨਹੀਂ ਤਾਂ ਦੋਵੇਂ ਹੀ ਲੈ ਲਓ।
ਨਹੀਂ, ਉਹ ਤੇਰੇ 500 ਨਫੇ ਨਾਲ ਹੋ ਗਈ, ਜਾ।
ਜਾ ਲੈ ਲਾ।
ਹੋ ਗਈ, ਜਾ।
ਜਾ ਲੈ ਲਾ।
ਜਾ ਇਹਨੂੰ ਰੱਖ ਲੈ।
11 ਦੀ ਆਈ ਆ ਉਹ ਤੇ 500 ਨਫਾ।
ਐ ਕਿਵੇਂ ਆਈ 11 ਦੀ? ਮੈਨੂੰ ਕਾਹਨੂੰ ਪਤਾ ਸਾਰਾ, ਮੈਂ ਕਿਹੜਾ ਵਿੱਚ ਸੀ?
ਹੋਰ ਕੀ ਯਾਰ, ਦੱਸ।
ਇਹਦਾ ਹੀ ਮੁਕਾ ਲਾ, ਉਹ ਅੱਡ ਵੇਚ ਲਈ, ਦੋ ਬੱਚਿਆਂ ਵਾਲੀ ਬੱਕਰੀ ਆ।
ਦੱਸ।
ਤੂੰ ਹੀ ਦੱਸ ਦੇ ਵੀ ਜਾਇਜ਼ ਇੰਨੇ ਦੀ।
ਸੱਤ ਲਾਇਆ ਨੇ।
ਇਹਨੇ ਸੱਤ ਲਾਇਆ ਯਾਰ।
ਤੇ ਤੂੰ ਪਾ 500 ਯਾਰ।
7.5।
ਜਾਂ 7500 ਦੇ।
ਉਹ ਨਹੀਂ ਹੋਣੀ ਬਾਈ,
ਤੇ 7500 ਦੀ ਕਰ ਲਓ।
ਨਹੀਂ ਹੋਣੀ ਬਾਈ। ਆਪ ਨੇ ਉੱਚੀ ਖਰੀਦੀ ਆ ਆਪਨੇ, ਤੇਰੇ ਸਾਹਮਣੇ ਖਰੀਦੀ ਆ,
7.5 ਦੀ ਕਰ ਲਾ।
ਚੱਲ 7.5 ਦੀ ਹੋ ਗਈ।
ਉਹ ਲਿਖਾਈ ਲਖੂਈ ਪਾ ਦੇ ਯਾਰ ਕਰ ਕਰਾ ਕੇ।
ਤੈਨੂੰ ਦਲਾਲੀ ਵੀ ਦਿੱਤੀ ਆ। ਹਾਂ, ਇਹਨੂੰ ਪੁੱਛ, ਦਲਾਲੀ ਵੀ ਦਿੱਤੀ ਆ ਇਹਨੂੰ ਬੱਕਰੀ ਦੀ। ਇਹ ਹੁਣ ਆਪਦੇ ਇਹਨਾਂ ਨਿਜਾਨ ਬਣਿਆ ਖੜਾ ਵੀ ਕਿੰਨੇ ਦੀ ਲਈ ਆ, ਮਰੀ ਇਹਨੇ।
ਨਾ ਮੈਨੂੰ ਤਾਂ ਤੂੰ ਮੈਨੂੰ ਇਹਦਾ ਕਿਹੜਾ ਗੱਲ, ਮੈਂ ਕਦੋਂ ਬੱਕਰੀਆਂ ਸੌਦਾ ਕਰਾਇਆ ਤੇਰਾ ਇਹ?
ਉਹ ਇਹ ਤੇ ਮਸਲਾ ਐਵੇਂ ਨਾ ਜਾਂ ਦੂਜੀ ਮੰਡੀ ਹੋ ਗਈ ਹੁਣ ਇਹਨੂੰ।
ਮੈਂ ਤਾਂ ਪਾਸੇ ਲਿਆ ਜੀ।
ਇਹਦਾ ਕਿਰਾਇਆ ਮੈਂ
ਯਾਰ ਗੁੱਸਾ ਨਾ ਕਰਿਆ ਕਰੋ ਉਧਰੋਂ ਉਧਰ ਹੀ ਨਾ।
ਨਹੀਂ ਯਾਰ, ਮੈਂ ਤਾਂ ਬੱਬੂ ਨੂੰ ਬੱਕਰੀਆਂ ਦਵਾਈ ਕੱਲੇ ਨੂੰ ਉਹਦੇ।
ਹਾਂ,
ਚੱਲ ਇੱਕ ਤੋਂ ਨਹੀਂ ਲਿਆ ਤਾਂ ਹੁਣ ਯਾਰ ਤੂੰ ਡਾਂਗ ਮਾਰਨੀ ਮੇਰੇ ਮੂੰਹ, ਤੈਨੂੰ ਦਿੰਦੇ ਨਹੀਂ।
ਡਾਂਗ ਤੇਰੇ ਕੋਲੇ ਆ, ਡਾਂਗ ਉਹ ਕਿੱਧਰੋਂ
ਹੁਣ ਫਿਰ ਮੈਥੋਂ ਤਾਂ ਨਹੀਂ ਲੈਣਾ ਤੂੰ ਨਫਾ
ਮੈਂ ਤਾਂ ਦਲਾਲੀ
ਮਾਰਨੀ?
ਸਾਰਾ।
ਲੈਣੀ ਛੱਡੀ ਆ।
ਉਹ ਨਫਾ ਮੈਥੋਂ ਤਾਂ ਨਹੀਂ ਕੱਢਣਾ ਸਾਰਾ ਤੂੰ
ਬੋਲ ਬੋਲ ਯਾਰ।
ਉਹ ਪੂਰੇ ਹੀ ਕਰਦੇ, ਚੱਲ ਜਾ, ਨਹੀਂ ਲੈਂਦਾ ਨਫਾ।
ਉਹ ਨਹੀਂ ਹੁੰਦਾ 10,000 ਪੂਰਾ ਕਿਵੇਂ ਹੋ ਜੂ ਯਾਰ?
ਯਾਰ ਪੂਰੇ ਮੈਨੂੰ ਹੁਣ ਕੀ ਪਤਾ ਤੇਰੀ 5 ਦੀ ਆਈ ਕਿ 6 ਦੀ ਆਈ ਤੇਰੀ ਇਹ।
10,200 ਚ ਰੁਪਈਆ ਲੈ ਲੈ, ਪੂਰਿਆਂ ਦੀ ਲੈ ਲੈ।
ਨਹੀਂ ਯਾਰ,
ਫੇਰ
ਉਹ ਪਰੇ ਆ ਕਰ। ਹਾਂ ਦੱਸ।
ਫਿਰ ਠੀਕ ਆ, ਤੂੰ ਦੱਸ ਤਾਂ ਉਹਨੂੰ ਹੁਣ ਕੀ ਦੱਸੀਏ।
ਹਾਂ ਦੱਸਤਾ ਫਿਰ, ਮੈਂ ਤਾਂ ਆਹੀ ਦੱਸਤਾ ਵੀ ਇੰਨੇ ਦੀ ਆਈ ਆ।
ਹਾਂ ਹਾਂ,
ਮੁੱਠੀ ਪਊਗੀ ਇਹ ਤਾਂ, ਇਧਰੋਂ ਪਊਗੀ ਉਧਰੋਂ ਨਿਕਲੂਗੀ।
ਨਫਾ
ਮੁੱਠੀ ਬੋਲ ਕਿੰਨੇ ਦੇ ਪਾਉਣੀ?
ਮੁੱਠੀ ਦਾ ਤਾਂ ਕੋਈ ਨਹੀਂ, ਮੁੱਠੀ ਪਾਏ ਜੇ ਤਾਂ ਕੋਈ ਚੱਕਰ ਨਹੀਂ, ਪਵਾਉਣ ਨੂੰ ਤਿਆਰ ਆ ਮੁੱਠੀ।
ਕੀ ਕੀ ਰਹਿ ਗਿਆ ਹੁਣ?
ਹਾਂ
ਪਤਾ ਨਹੀਂ ਯਾਰ ਕਲਿਆ ਹੁਣ ਯਾਰ।
ਓਏ ਐ ਕਰੋ ਯਾਰ, ਚੁੱਪ ਕਰੋ।
ਹਾਂ ਹਾਂ,
8000 ਰੁਪਈਆ ਲੈ, ਦੋ ਮਸਲਾ ਲਿਖਾਈ ਕਰਾ ਦੀ ਤੇ ਖੋਲ ਬੱਕਰੀ ਯਾਰ।
ਉਹ ਨਹੀਂ, ਉਹ ਨਹੀਂ, ਉਹ
ਉਹ ਠੀਕ ਆ, ਪਾਲਾ ਜੇ ਚ।
ਹੋਰ ਕੀ, ਚਾ ਖੋਲ ਲੈ ਯਾਰ, ਲੈ ਕੇ ਰੱਬ ਦਾ ਨਾਂ।
ਨਹੀਂ ਬਾਈ, ਨਹੀਂ, ਉਹ ਨਹੀਂ ਬਾਈ, ਨਹੀਂ, ਉਹ ਨਹੀਂ, ਨਹੀਂ, ਨਹੀਂ ਪਾਉਣੇ, ਉਹ ਨਹੀਂ ਪਾਉਣੇ
ਉਹ ਪਾਲਾ, ਉਹ
ਹੋਰ ਕੀ।
ਯਾਰ, ਉਹ ਨਹੀਂ।
ਗੱਲ ਸੁਣਾ ਮੇਰੀ, ਇੱਧਰ ਹੋ।
ਉਹ ਠੀਕ ਹੈ, ਜਾਣ ਦੇ।
ਉਹ ਸੁਣੀ ਆ,
ਬਹੁਤ ਪੈਸੇ ਲੱਗੇ।
ਬਸ ਲੈ ਜਾ ਹੁਣ।
ਉਹ ਲੈ ਜਾ, ਲੈ ਜਾ।
ਲੈ ਜਾ ਲੈ ਜਾ, ਕੋਈ ਨਹੀਂ। ਲਓ ਵੀ 8000 ਦਾ ਸੌਦਾ ਹੋ ਗਿਆ, ਦੋਨਾਂ ਪਾਸਿਆਂ ਹੀ ਲਿਖਾਈ ਕਰਾਉਣੀ ਆ ਬਾਈ ਗੇਜੇ ਖਾਲਸੇ ਨੇ।
ਫੋਨ ਵਾਲੀ ਹੈ।
ਇੱਧਰ ਨੂੰ ਮੂੰਹ ਕਰਕੇ।
ਹੁਣ ਬੋਲਿਆ ਤਾਂ ਤੈਨੂੰ ਸਹੁੰ ਲੱਗੇ
ਇੱਧਰ ਮੂੰਹ ਕਰਦਾ ਕਿ ਨਹੀਂ?
ਐਵੇਂ ਸੌ ਲੱਗੇ ਯਾਰ, ਭੈਣ ਕਮਾਲ ਆ।
ਨਾ, ਮੇਰੀ ਲੱਗੇ ਤੈਨੂੰ, ਮੇਰੀ ਲੱਗੇ ਤੈਨੂੰ, ਮੈਂ ਮਰਿਆ ਚੰਗਾ।
ਨਹੀਂ ਨਹੀਂ, ਤੂੰ ਨਹੀਂ, ਤੂੰ ਯਾਰ ਮੈਨੂੰ ਤਾਂ ਮੇਰੀ ਗੱਲ ਸੁਣ।
ਨਹਿਰੂ ਦੀ ਲੱਗੇ ਯਾਰ ਤੈਨੂੰ।
ਬਸ ਲਿਖਾਈ ਲਖੂਈ ਉਹ ਕਰਾ ਦੂ, ਖਰਾ ਭਰਾ ਰੱਖ ਲਾ।
ਉਹ ਨਹੀਂ ਯਾਰ, ਖਰਾ
ਉਹ
ਓ ਵੇਚ ਲਾ।
ਉਹ ਨਹੀਂ, ਉਹ ਭਰਾਵਾ
ਠੀਕ ਆ, ਵਾਹ ਬਾਈ ਵਾਹ।
ਸੈਂਟਰ ਚ ਚੜਾ।
ਹੋ ਗਿਆ, ਹੋ ਗਿਆ, ਹੋ ਗਿਆ।
2500 ਰੁਪਇਆ ਠੋਕ।
ਦੋਵਾਂ ਦਾ 12,000 ਆ ਬੱਕਰਿਆਂ ਦਾ।
ਮੰਗਣ ਨੂੰ ਤਾਂ ਭਾਵੇਂ 50 ਮੰਗਲਾ, ਬਸ ਦੇਣ ਵਾਲੇ ਦੀ ਕੋਈ ਡਿਪੈਂਡ ਹੁੰਦਾ।
ਤੂੰ ਲਾ ਬਾਈ ਯਾਰ, ਕੀ ਦਿੰਦਾ?
ਆਹ ਪੁੱਛਿਆ ਸੀ ਕਿ 7 ਮੰਗਦਾ ਮੈਂ ਤਾਂ 7
ਤੂੰ ਦੱਸ ਕੀ ਦਿੰਨਾ, ਹੁਣ ਮੰਗ ਲੈਂਦੇ।
ਤੂੰ ਦੱਸ, ਮੈਂ ਤਾਂ ਮੰਗਣ ਨੂੰ ਭਰਾ 20 ਮੰਗਣ ਵਾਲਾ ਤਾਂ 20 ਵੀ ਮੰਗ ਲੂ।
ਮੰਗਣ, ਹਾਂ ਤੂੰ ਵੀ ਲਾ
4000 ਤੋਂ ਲੈ ਜਾਂਦੇ ਆ।
ਦੋਨੇ।
ਚੱਕ ਵੀ।
ਨਹੀਂ, ਇਕੱਲੇ ਦਾ ਇੱਕ ਯਾਰ, ਨਹੀਂ ਦੋ ਦਾ ਨਹੀਂ।
ਮੈਂ ਦੋਵੇਂ
ਹੁਣ ਬਾਈ ਦੀਵਾਲੀ ਤੇ ਗਈ ਨੰਗ, ਗਾਂ ਹੋਲੀ ਤੇ ਆਊ
ਉਹ ਲਗਾ
ਕਾਲੇ ਪੀਲੇ ਦਾ ਤਾਂ ਕੋਈ ਨਹੀਂ।
ਕਾਲਿਆਂ ਦਾ ਕਿ ਨਹੀਂ?
ਹਾਂ
ਬਾਹਲਾ ਨਹੀਂ, 5500 ਚ ਦੇ ਦੂੰ।
ਠੀਕ ਹੈ।
5500।
5500 ਦੇਂਗਾ।
ਸਹੀ ਫੜਾ।
ਕੱਢ ਸਾਈ।
ਉਹ ਚੱਕੀ ਚੱਕੀ
ਉਹ ਕੁਛ ਨਹੀਂ ਹੋਇਆ ਬੱਕਰੀ ਨੂੰ, ਕੁਛ ਨਹੀਂ ਹੋਇਆ,
ਬੋਲੀ ਬਈ, ਫੜਾ ਬਈ।
ਆ ਲੈ।
ਝੋਲੇ ਨਾਲ ਗਲ ਖਿੱਚਿਆ ਗਿਆ। ਬੋਲ
ਕਰਦੇ ਫਿਰ ਜਿਵੇਂ ਕਰਦਾ ਤੂੰ।
ਮੈਂ ਕਿਵੇਂ ਕਰਨਾ, ਤੂੰ ਦੱਸ ਅਗਲੇ ਨੂੰ। ਹੁਣ ਤੂੰ 4000 ਲਾਇਆ, ਹੁਣ ਤੂੰ ਹੋਰ ਦੱਸ ਕੀ ਉਹਨੂੰ।
ਚੱਲ ਲਿਖਾਈ ਕਰਾ ਦੂਗਾ ਯਾਰ ਬਾਈ ਇਹ।
ਆ ਲੈ।
ਨਹੀਂ ਨਹੀਂ, 5500 ਕਹਿਦਾ ਵੀਰੇ।
ਉਹ ਯਾਰ 55 ਦਾ ਉਹ
ਕਹਿ ਤਾਂ ਤੂੰ 7000 ਵੀ ਦਿੱਤਾ ਹੈ।
ਲੈ ਕਰਦੇ ਯਾਰ,
ਤੂੰ ਵੀ ਦੇਖ।
ਕੀ ਲਾਇਆ ਇਹਨੇ
4000 ਲੈ
ਇਹਨੇ 4000 ਲਾਇਆ, ਉਹ 5500 ਨਾ 6000 ਮੰਗਿਆ, 7 ਸੀ, ਉਹਨੇ 5500 ਦਾ।
ਤੇ ਬਾਈ ਕੀ ਆਂਦਾ? ਲੈ ਯਾਰ ਬਾਈ, ਨਾ ਤੇ ਤੇਰਾ ਚਾਰ ਹੈਗਾ ਤੇ ਨਾ ਤੇਰਾ 55। ਵਜਨ ਮੁੱਲ ਬੱਕਰਾ ਵਿਕਦਾ ਹੁੰਦਾ, ਫੜ ਲਾ।
ਬਈ ਜਾਇਜ਼ ਕਰਦੇ ਯਾਰ,
ਨਹੀਂ ਨਹੀਂ, 4000 ਦਾ ਫਿਰ ਥੋੜਾ।
ਜੈ ਉਹ ਫੜ ਤਾਂ ਸਹੀ,
ਓਏ ਇਹ ਲਾਖੂਗਾ ਕੁਛ ਤੈਨੂੰ।
ਫੜ ਤਾਂ ਲੈ
ਨਹੀਂ ਨਹੀਂ
ਆ ਲੈ
ਪਰਚੀ, ਤੇਰੇ ਨਾਂ ਤੇ ਆ, ਫੜ ਤਾਂ ਲੈ।
ਨਹੀਂ, ਮੇਰੇ ਨਾਂ ਤੇ ਪਰਚੀ ਕੋਈ ਨਹੀਂ, ਪੈਸੇ ਵੀ ਫੜ।
ਆਹ ਫੜ ਤਾਂ ਲੈ ਫਿਰ, ਸਾਈ ਦਾ ਫੜ।
ਸਾਈ ਫੜੇਗਾ ਤਾਂ ਫੇਰ ਹੀ ਸੌਦਾ ਹੋਊਗਾ।
ਉਹ ਫਿਰ ਐਂ ਤਾਂ ਪੁੱਛ ਲੈ ਵੀ ਕੀ ਦਿੰਦਾ
ਲਾ ਫਿਰ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ,
ਹੈ, ਕੀ ਕਹਿੰਦਾ, ਐ ਤਾਂ ਵੇਖ ਲਾ।
ਆ ਲੈ 4500 ਦਾ ਬੱਚਾ ਕਰਤਾ ਯਾਰ।
ਹਾਂ ਠੀਕ। ਨਹੀਂ ਨਹੀਂ ਨਹੀਂ
ਫੇਰ ਤਾਂ ਠੀਕ ਹੈ ਯਾਰ, ਜਾਇਜ਼
ਹਾਂ, ਜਾਇਜ਼ ਪੈਸੇ ਪਾ ਲਾ।
ਦੇ ਦੇ ਬਾਈ ਯਾਰ,
8 ਕਿਲੋ ਹੁੰਦਾ
ਹਾਂ,
ਨਹੀਂ ਨਹੀਂ
ਨਹੀਂ, ਠੀਕ ਹੈ।
ਤੇ ਉਹ ਹਿਸਾਬ ਨਾਲ ਤਾਂ ਨਹੀਂ ਹੁੰਦਾ ਫਿਰ, ਕੋਈ ਨਹੀਂ, ਪਾਲਾ ਯਾਰ, ਖੁਸ਼ ਹੋ ਕੇ
ਹਾਂ
ਨਹੀਂ ਨਹੀਂ,
ਪਾਲਾ।
ਪਾਲਾ ਬਾਈ।
ਵੇਚ ਲਾ ਯਾਰ, ਇੱਕ ਅੱਧਾ ਨਗ ਬੋਣੀ ਤਾਂ ਕਰ ਲਾ।
ਬੌਣੀ ਤਾਂ ਕਰ ਲੈਣੀ ਐ, ਤਾਂ ਕੋਈ ਨਹੀਂ, ਤੇਰੇ ਵਾਲਾ ਨਹੀਂ ਹੋਰ ਵੀ ਆ।
ਕਿਹੜੇ ਪਿੰਡੋਂ ਲਿਆਂਦਾ?
ਬੱਲੂ ਵਾਲੇ
ਜੇ ਤੇਰਾ ਆ ਬੱਕਰਾ ਵੇਚਿਆ ਰਹਿੰਦਾ ਤੇਰਾ ਕੋਈ ਵੀ ਨਹੀਂ।
ਰਹਿੰਦੇ ਕੋਈ ਵੀ ਮੈਂ ਪਿਛਲੀ ਵਾਰੀ ਤੋਂ ਆਈ ਵੇਚ ਕੇ ਆਏ ਇਸ ਤਾਂ।
ਲੱਗੂ ਮਾਲ ਮੋਲੀ ਬਈ ਹੈ ਕਿ ਵੀ ਮੈਂ ਬੋਲਿਆ ਕੋਈ ਬਾਈ ਆ, ਸਾਂਝੇ ਬੰਦੇ ਨੇ ਪਾ ਦੇ, ਆਪਾਂ ਬੋਲੇ ਨਹੀਂ ਕੋਈ।
ਫੜ ਲਾ ਕਰਦਾ 5000।
ਓ ਯਾਰ, 5000 ਦਾ ਬੱਕਰਾ।
4500 ਪਾਲਾ ਬਜੇ ਦੇ ਪੈਸੇ ਦੇ ਯਾਰ।
ਆ ਬੰਦੇ ਬੋਲੇ ਹੀ ਨਹੀਂ ਯਾਰ।
ਫੜਾ ਪੈਸੇ।
ਦੇ ਦੇਣੇ ਪੈਸੇ ਲਾ ਦੇ।
ਲੈ ਫੜਾ ਪੈਸੇ, ਹੋ ਗਿਆ 4500 ਦਾ।
ਮੈਂ 5500 ਛੱਡ ਦੇ, ਮੈਂ 5 ਚ ਵੀ ਕਹਿਤਾ, 5 ਹੀ ਛੱਡ 500
ਫੇਰ 5 ਸਹੀ ਹੈ।
ਲੈ ਵੇਖ ਲੈ ਯਾਰ।
ਪੰਜ ਦਾ ਤਾਂ ਗਾਂ ਇਹ ਵਿਕੇ ਤਾਂ ਹੋ ਸਕਦਾ 8 ਕਿਲੋ।
8 ਕਿਲੋ ਵੀ ਨਹੀਂ ਹੁੰਦਾ, 7 ਤੋਂ ਮਰਦਾ।
ਹਾਂ।
100 200 ਵਧੋਗੇ ਭਰਾਵਾ, ਉਹ ਜਿਹਾ ਰੇਟ ਹੋਊਗਾ।
ਪੈਸੇ ਲਈ ਜਾਂਦਾ।
ਵੇਚ ਲਾ ਬਾਈ ਯਾਰ, ਉਹ ਗਰੀਬ ਬੰਦਾ ਯਾਰ।
45 ਦਾ ਕਿਹਾ, 47 ਦਾ ਦੇ ਦੂੰਗਾ ਬਸ, ਇਹ ਤੋਂ ਬਾਅਦ ਨਹੀਂ, 200 ਰੁਪਏ ਦਾ ਕੋਈ ਫਰਕ ਨਹੀਂ ਪੈਂਦਾ।
ਆ ਇੱਧਰ ਬਾਈ ਮਲਕੀਤ, ਪੈਸੇ ਦੇ।
ਫੜਾ ਪੈਸੇ।
ਕਿੰਨੇ ਦਾ?
4500 ਦਾ ਹੋਇਆ ਵੀ, ਲਿਖਾਈ ਆਪੋ ਆਪਣੀ। ਹੁਣ ਵੇਖਿਆ ਤਾਂ ਹੈਗਾ, ਹੁਣ ਕਿੰਨੀ ਵਾਰੀ ਵੇਖੇਗਾ?
ਦੇਖ ਲੈਂਦੇ ਯਾਰ, ਲਾ ਲੈਂਦੇ ਚਾਹ, ਕੋਈ ਚੱਕਰ ਵਾਲੀ ਗੱਲ ਨਹੀਂ।
ਦੇਖ ਲੈਣ ਦੇ ਭਰਾਵਾ ਨੇ ਦੇਖਣੇ।
ਚੱਲ ਖਾ ਗਿਆ ਫਿਰ ਕਿਹੜਾ।
ਲਿਖਾਓ ਲਿਖਾਓ।
ਲਿਖਾ ਲਾ, ਲੈ ਜਾ ਯਾਰ, ਪੈਸੇ ਲਿਆ ਦੇ ਜਾ ਇੱਥੇ ਜਾ।
ਆ ਪੈਸੇ ਲੈ ਲਿਖਾ ਦੇ।
ਇੱਥੇ ਹੀ ਖੜਾ ਬਾਈ, ਕੋਈ ਨਹੀਂ, ਮੈਂ ਖੜਾ।
4500 ਦਾ ਕਰਤਾ।
ਮੈਂ ਇੱਥੋਂ ਲੈ ਲਈ ਪੈਸੇ ਯਾਰ, ਮੈਂ ਇੱਥੇ ਹੀ ਖੜਾ।
45 ਦਾ ਹੋ ਗਿਆ।
ਮੇਰਾ ਪਿੰਡ ਚੁੱਗੇ ਆ।
ਕੋਈ ਗੱਲ ਨਹੀਂ ਵੀਰੇ।
ਇਹ ਘਰੇ ਚੱਕਣ ਜਾਂਦਾ, ਇੱਥੇ ਹੀ ਆ ਘਰੇ ਦਾ।
ਉਹ ਯਾਰ ਲਓ ਬਈ, 4500 ਦਾ ਆ ਬੱਕਰਾ ਹੋ ਗਿਆ ਤੇ ਬਾਈ ਮਲਕੀਤ ਨੇ ਲਿਆ ਇਹ ਛੱਤਿਆਂ ਵਾਲੇ ਨੇ, ਤੇ ਬਾਈ ਆਏ ਸੀ ਬੱਲੂਆਣੇ ਤੋਂ, ਉਹਨਾਂ ਨੇ ਵੇਚਿਆ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਇਸੇ ਤਰ੍ਹਾਂ।
ਦੇ ਦਿਆਂਗੇ।
ਤੂੰ 9 ਦੀ
ਸਾਹਮਣੇ ਆ।
ਹੈ
9 ਦੀ ਪਾ ਦੇ।
ਬੁੱਧਵਾਰ ਨੂੰ ਪੈ ਜਾਂਦਾ ਇਹ।
ਤੂੰ ਜ਼ਿੰਮੇਵਾਰ ਆ?
ਹਾਂ ਯਾਰ।
ਜ਼ਿੰਮੇਵਾਰ ਦਾ ਯਾਰ, ਹੁਣ ਮੂੰਹ ਮੱਥੇ ਲਾ ਦੇ ਕਿ ਨਹੀਂ?
ਕਿੰਨੇ ਹੁਣ ਕਿੰਨੇ ਦੇ ਕੇ ਜਾਏਗਾ? ਹੁਣ ਕਿੰਨੇ ਦੇ ਕੇ?
ਸਾਰੇ ਬੁੱਧਵਾਰ ਨੂੰ ਪੈਣਗੇ, ਐਵੇਂ ਤੈਨੂੰ ਮੈਂ ਝੂਠ ਨਹੀਂ ਮਾਰਦਾ।
ਤੇ ਇਹਦੇ ਜਥੇਦਾਰ ਜਾਣਦਾ ਹੀ ਫਰਕ ਵਾਲਾ ਯਾਰ, ਕਿ ਜਾਣਦੇ ਹੀ ਆ।
ਜਾਣ ਜਾਣਾ ਯਾਰ।
ਜਾਣ ਦਾ ਕੋਈ ਗੱਲ ਨਹੀਂ, ਜਾਣਦੇ ਤਾਂ ਹੈਗਾ, ਜਾਣ ਨੂੰ ਤੂੰ ਨਹੀਂ ਜਾਣਦਾ।
ਪਾਲਾ।
ਕਿੰਨੇ ਦੀ ਹੋ ਗਈ?
9 ਦੀ ਹੋ ਗਈ।
ਲਓ ਵੀ ਜਥੇਦਾਰ ਗੇਜੇ ਖਾਲਸੇ ਨੇ 9000 ਦੀ ਪੱਠ ਦੇਤੀ ਤੇ rukhalabakramandi ਤੇ ਸੌਦਾ ਹੋਇਆ। ਠੀਕ ਹੈ ਜੀ। ਤੇ ਮਗਰਲੇ ਬੁੱਧ ਅਗਲੇ ਬੁੱਧਵਾਰ ਦਾ ਕਰਾ, 8 ਦਿਨਾਂ ਨੂੰ ਕਰਾਰ।
ਆਊਗਾ ਬੁੱਧਵਾਰ ਜਿਹੜਾ।
ਠੀਕ ਆ ਬਾਈ।
ਕਾਲਾ ਖੜਾ ਭਲਾ ਦੀ ਯਾਰ, ਵੀ ਲੈ ਜਾ।
ਹੋਰ ਦੱਸ। ਨਹੀਂ ਨਹੀਂ, ਗੱਲ ਹੀ ਕੋਈ ਨਹੀਂ।
ਖੁੱਲੀ ਰਹੀ ਹੈ।
ਲੈ ਵੀ ਬਾਈ ਕਾਲੇ ਨੇ ਲਿਆ ਬੱਕਰਾ ਕਾਲੇ ਰੰਗ ਦਾ ਹੀ ਬਾਈਆਂ ਤੋਂ। ਗਿਣ ਬਾਈ ਪੈਸੇ।
ਨਾ ਨਾ, ਦੇਣਾ 12,000 ਦਾ ਦੇਣਾ ਬਾਈ।
ਉਹ ਪੈਸੇ ਲੈ ਲਾ ਓਏ।
ਪੈਸੇ ਹੀ
ਘਰੇ 100।
ਕੀ ਲਾਇਆ ਤੂੰ?
ਕੋਈ ਨਹੀਂ।
ਮੈਂ ਤਾਂ ਕੁਛ ਨਹੀਂ ਲਾਇਆ।
8 ਲਾਇਆ ਸੀ ਯਾਰ, ਦੋ ਅਸੀਂ ਪਾਤਾ, ਹੋਰ 10 ਟਕਾਤਾ ਵੀ ਚੱਕ 10 ਦਾ।
ਮੈਂ ਤਾਂ 8 ਲਾਇਆ ਸੀ, 9 ਕਹਤਾ, ਇਹ 10 ਦਾ ਹੋ ਗਿਆ, ਉਹਨੇ 12।
ਇਸੇ ਸਫੈਦੇ ਨਾਲ ਬੰਨ ਕੇ ਜਾ।
ਹਾਂ।
ਨਹੀਂ ਆਇਆ ਤਾਂ ਕੋਈ ਨਹੀਂ, ਊਂ ਹੀ ਲੈ ਜਾ ਯਾਰ, ਫਿਰ ਕੀ ਆ, ਖੋਲ ਲੈ।
ਨਹੀਂ ਬਾਈ ਯਾਰ, ਰੁਪਈਏ ਤੇ ਗਲਤ ਨਹੀਂ ਲੱਗੇ ਕਾਕੇ ਯਾਰ।
ਜੇ ਰੋਟੀ ਆਉਂਦੀ ਆ ਫੇਰ ਜਾਣ ਦੇ, ਕਿਉਂ ਇਹਨੇ ਵੀ ਵਿੱਚੋਂ ਵਿਚਾਰੇ ਨੇ ਕੋਈ ਦਿਹਾੜੀ ਬਣਾਉਣੀ ਆ।
ਲੱਸੀ ਦਾ ਗਲਾਸ ਵੀ ਆਉਂਦਾ।
ਬਚਦੇ ਹੁਣ ਦੋ ਪੈਸੇ ਆਪਾਂ
ਅਗਲੇ ਨੂੰ ਵੀ ਬਚਣ।
ਹਾਂ,
ਅਗਲੇ ਨੂੰ ਵੀ ਬਚੇ
ਥੋੜਾ ਠੀਕ ਹੈ ਨਾ?
ਦਾਲ ਵੀ ਲਿਆ ਕੇ ਤੇ ਮੈਂ ਰੋਟੀ
ਬਾਈ ਉਹ ਤਾਂ ਖਾ ਲਈ, ਉਹ ਤਾਂ ਸਭ ਨੂੰ ਮਿਲ ਜਾਣੀ, ਜਿਹੜਾ ਕੰਮ ਕਰੇ ਭਾਵੇਂ ਨਾ ਕਰੇ, ਜੇ ਢਿੱਡ ਲਾਇਆ ਰੱਬ ਨੇ ਮਿਲਣੀ।
ਇਹਦਾ
ਗਲਤ ਨਹੀਂ ਲੱਗੇ ਰੁਪਈਏ। ਇਹ ਤਾਂ ਕਾਲੇ ਦੇ ਸੂਲ ਲੱਗਾ।
ਫਿਰ ਪਰੌਠਾ ਕਿਉਂ ਭਾਲਦੇ
ਸਹੀ ਹੁਣ ਉਹਨੇ ਸਹੀ ਲਾਇਆ ਹੈ।
ਪੈਸੇ ਗਿਣ ਲਾ ਆ ਕੇ ਗਾਂ ਗੱਲਾਂ ਹੀ ਵੇਚੀ ਜਾਂਦੇ।
ਨਹੀਂ ਭਰਾਵਾ, ਪੈਸੇ ਬਾਹਰ ਵੀ ਪੈਸੇ ਦੇ ਕੇ
ਹੁੰਦੇ ਇੰਨੇ, ਅਸੀਂ ਇੰਨੀਆਂ ਗੱਲਾਂ
ਇਹੋ ਜਿਹੇ ਬੰਦੇ ਸੌਦਾ ਕਰਾਉਣ ਨੂੰ ਜੀ ਨਹੀਂ ਕਰਦੇ, ਲੜ ਕੇ ਦਿੰਦੇ
ਆ।
ਢਿੱਡ ਨਾ
ਜੇ 15 ਮੰਗ ਕੇ 20 ਮੰਗ ਕੇ ਬੈਠੇ ਰਹਿੰਦੇ ਫਿਰ ਸਵਾਦ ਬਾਈ। ਮੰਗ ਲਈ 12,000 ਆਖਿਆ ਉਹਨੂੰ ਝੁੱਗੇ ਚੋਂ।
ਜਿਹੜੇ ਲੈਣੇ ਉਹੀ ਆਖਿਆ ਬਾਈ, ਆਪਣੀ ਆਦਤ ਨਹੀਂ ਐਵੇਂ ਮੰਗੀ ਜਾਈਏ ਯਾਰ।
ਕੋਈ ਹੈਗੀ ਗੁੰਜਾਇਸ਼ ਕਿ ਦੋਵਾਂ ਪਾਸਿਆਂ ਤੋਂ?
12,000 ਹੀ ਮੈਂ
ਰੁਪਈਆ ਹੀ 12,000।
ਉਹ ਚੁੱਪ ਕਰ, ਦੋਵੇਂ ਹੀ ਭੈਣ ਚੋ ਗਾਭਿਆਂ ਦੇ ਪਿਓ ਪੁੱਤ। ਗੱਲ ਤਾਂ ਸੁਣ ਮੇਰੀ, ਕਿੰਨੇ ਦਾ ਕਹਿੰਦਾ ਕਾਕੇ ਦਾ? ਕੋਈ ਦੱਸ।
12,000
ਲੰਨ ਖਾਂਦਾ।
ਇੱਕੋ ਹੀ ਕਹਿ ਦੇ।
ਉਹ ਤੇਰਾ ਭਲਾ।
10.5 ਦਾ ਤੇਰਾ ਬੱਕਰਾ ਵੇਚਾਂ?
ਕਿਵੇਂ?
10.5 ਦਾ।
ਹੁਣ ਜਮਾ ਹੀ ਨਹੀਂ।
12,000 ਤੋਂ ਘੱਟ ਦੇਣਾ ਹੀ ਨਹੀਂ, ਵਿਕੇ ਨਾ ਵਿਕੇ ਖੜਾ।
ਉਹ ਕਿੰਨੇ ਦਾ ਕਰਤਾ ਜੱਗੇ?
ਲਿਖਾਈ ਕਹਿੰਦਾ 10.5 ਦਾ ਕੀਤਾ ਉਹ ਫਿਰ ਹੋਰ
ਲਓ ਵੀ ਆ ਬੱਕਰੇ ਦਾ ਸੌਦਾ ਸਿਰੇ ਚੜ ਗਿਆ ਕਾਲੇ ਨੇ। 10,500 ਤੇ ਲਿਖਾਈ ਉਹਨੇ ਕਰਾਉਣੀ ਹੈ ਕਾਲੇ ਨੇ।